ਭਰਿਆ ਪਿਆ। ਬਹੁਤ ਬਾਰਿਸ਼ ਹੋ ਰਹੀ ਹੈ ਇੰਨੀ ਜ਼ੋਰ ਦੀ। ਆਹ ਦੇਖੋ, ਸੋਲਰ ਵਾਲੀ ਆਈਟਮਾਂ ਨੇ। ਆ ਆਹ ਸਾਈਡ ਤੋਂ ਦੇਖੀਏ ਨਾ, ਆਹ ਕਿੰਨਾ ਘੈਂਟ ਵੀ ਹੁੰਦਾ। ਇੱਥੇ ਲਾਈਟ ਜੀ ਹੁਣ ਸੈੱਟ ਪੈਂਦੀ ਹੈ ਹੈਂ।
ਧੁੱਪ ਜੀ ਵਧੀਆ।
ਨਹੀਂ ਚੱਲ ਰਿਹਾ ਹੁਣ।
ਚੌਧਰੀ ਆਹ ਦੀ ਆਈਫੋਨ ਤੂੰ ਕਹਿੰਦੀ ਆਈਫੋਨ ਕਿੱਥੇ
ਇਹ ਇੱਕ ਮਿੰਟ, ਆਏ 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 ਜੁੜਿਆ ਨਹੀਂ, ਦੁਬਾਰੇ ਚੱਲਿਆ ਨਹੀਂ, ਪਹਿਲਾਂ ਕੱਟ ਗਿਆ ਸੀ। ਇੱਥੇ ਨਾ ਅੰਦਰ ਗੇਟ ਬੰਦ ਕਰ ਰੱਖਿਆ ਮੈਂ, ਕੱਟ ਮਾਰ ਜਾਂਦਾ।
ਆ ਕੇ ਸਹੀ ਆ।
ਆਣ ਦੇ ਦੁਬਾਰੇ। ਕਿੱਥੇ ਭੱਜ ਜਾਂਦੇ ਨੇ ਤੁਸੀਂ ਉਹ ਯਾਰ, ਨੈਟਵਰਕ ਕੱਟ ਜਾਂਦਾ। ਤੈਨੂੰ ਮੈਂ ਆ ਭੇਜੀ ਆ ਨਾ WhatsApp ਤੇ, ਉੱਥੋਂ ਜੁਆਇਨ ਕਰ ਲੈ ਲਾਈਵ। ਅਰੇ ਇਹਨਾਂ ਕੋਲੇ ਬਹੁਤ ਘੈਂਟ ਹੈ ਇਹ, ਉਹ ਇੱਤਰ ਨੇ ਦਵਾਈ ਵਾਲੇ। ਆਹ ਦੇਖੋ, ਮੈਂ ਤਾਂ ਕਿੱਥੇ ਭੱਜ ਜਾਂਦਾ। ਤੂੰ ਵੀ ਆਪਣੀ ਸ਼ਾਪ ਦੇ ਵਿੱਚ ਇਦਾਂ ਦੀਆਂ ਆਈਟਮਾਂ ਰੱਖ ਲੈ ਲਿਆ ਕੇ।
ਇਹਨਾਂ ਦਾ ਨੰਬਰ ਮੈਂ ਵਿੱਚ ਦਊਂਗਾ ਜੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਕੈਪਸ਼ਨ ਦੇ ਵਿੱਚ ਲਿਖ ਦੇਣਾ ਮੈਂ ਨੰਬਰ ਇਹਨਾਂ ਦਾ। ਭਾਜੀ ਹੁਣ ਨਹੀਂ ਕਰ ਸਕਦਾ, ਸੌਰੀ, ਹੁਣ ਟ੍ਰੇਨ 'ਚ ਹੈਗਾ, ਸ਼ੋਰ ਸ਼ਰਾਬਾ। ਓਕੇ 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 ਕਿੱਥੇ ਕੁ ਪਹੁੰਚ ਗਏ? ਦੇਖ ਚੌਧਰੀ ਕਿੰਨਾ ਘੈਂਟ ਗਿਫਟ ਹੈ ਇਹ। ਇਹ ਵੀ ਚੱਲਦਾ ਆਹ ਵਿੱਚੋਂ ਐਵੇਂ ਜਦੋਂ ਇਹਨੂੰ ਲਾਈਟ ਲਾਈਟ ਦੇ ਨੀਚੇ ਕਰਕੇ ਨਾ, ਕਿੱਥੇ ਹੈਗੀ ਲਾਈਟ? ਕਿਹੜੀ ਲਾਈਟ ਥੱਲੇ? ਆਹ ਆਹ ਦੇਖੋ, ਇਹ ਐਪਲ ਖਾਣਾ ਹੈਗਾ ਮੈਨੂੰ। ਅੱਛਾ ਭੇਜ ਦਿੰਦੇ, ਖਾ ਲਈ। ਇਹਦੇ ਕੋਲ ਐਪਲ ਦਾ ਫੋਨ ਕਿੱਥੇ ਦਿਖਾਈ ਬਈ?
ਹਾਂਜੀ,
ਐਪਲ ਖਾ ਲਈ, ਤੈਨੂੰ ਭੇਜ ਦਵਾਂਗੇ।
ਸਾਡੇ ਕੋਲ ਖਾਧਾ ਹੋਇਆ
ਆਹ ਇਹਨੇ ਦੰਦੀ ਵੱਢ ਰੱਖੀ ਆ ਦੇ। ਆਹ ਕਹਿੰਦਾ ਸੀ ਆਹ ਸੀਗਾ,
ਹੈ। ਆ ਜੀ ਕੋਈ ਨਹੀਂ, ਜਿੱਦ ਤੇਰੇ ਕੋਲ ਆਇਆ ਦਿਖਾ ਦਾਂਗੇ।
ਜਿਹਦੇ ਤੇਰੇ ਕੋਲ ਆਏ ਤੇ ਨਾਲ ਲੈ ਕੇ ਆਵਾਂਗੇ। ਇਹਨਾਂ ਕੋਲੇ ਦੁਬਈ ਵਾਲੇ ਇੱਤਰ ਨੇ ਸਾਰੇ। ਆਹ ਹਰਦੀਪ ਨੂੰ ਦੇਣਾ ਦਿੱਤੇ ਯਾਰ ਟੰਗਣ ਵਾਸਤੇ ਉਹਨੂੰ ਹੈ ਗੱਡੀ 'ਚ।
ਲੈ ਚੱਲ, ਆ ਗਏ ਮੈਂ ਆ ਗਏ ਆ ਵੈਸਟ।
ਹਾਂ ਇਹ ਲੈ ਚੱਲਣ ਵਾਲੇ ਨੂੰ ਸੈਂਪਲ ਦਿਖਾ ਦਾਂਗੇ ਆਪਾਂ ਇਹ ਜਿਹੜੀ ਬਣਾ ਕੇ। ਅਸੀਂ ਤੇ ਅੱਜ ਬਾਰਿਸ਼ ਤੇ ਫਸ ਗਏ, ਜਾਣਾ ਸੀ ਘਰ ਨਹੀਂ ਜਾ ਸਕਦੇ ਹੁਣ ਅਸੀਂ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਚੌਧਰੀ ਦੇਖੀ ਆ ਦੇ, ਹੁਣ ਘਰ ਨਹੀਂ ਜਾ ਸਕਦੇ ਅਸੀਂ। ਉਹ ਸ਼ੱਕਰ ਦੇ ਨਾਲ ਮੈਂ ਪਾਊਡਰ ਔਰ ਪਰਫਿਊਮ ਵੀ ਭੇਜਿਆ ਹੈਗਾ, ਦੇਖਿਆ ਸੀ ਤੁਸੀਂ? ਹਜੇ ਤਾਂ ਮੈਂ ਖੋਲਿਆ ਨਹੀਂ ਹੈਗਾ, ਜਾ ਕੇ ਦੇਖੂੰਗਾ, ਐਵੇਂ ਪਿਆ ਘਰੇ। ਅੱਜ ਸ਼ਾਮ ਨੂੰ ਖੋਲਣਾ ਜਾ ਕੇ। ਇੱਥੇ ਕਿੱਥੇ ਪਾਵਾਂਗੇ? ਇੱਥੇ ਸਾਨੂੰ ਮੱਛਰ ਨੇ ਖਾ ਜਾਣਾ। ਆ ਦੇਖੋ ਇੱਥੇ ਕਿਹੜਾ ਕੋਈ ਆ ਲੱਗਿਆ ਵੀ ਉਹਨੇ ਕੱਪੜਾ ਨਹੀਂ, ਕੰਬਲ ਨਹੀਂ ਹੈਗਾ। ਇੱਥੇ ਕੋਈ ਕੰਬਲ ਨਹੀਂ ਲੈਣਾ, ਦੇਣਾ ਨਹੀਂ ਹੈ। ਇੱਥੇ ਕਿੱਥੇ ਪਾਵਾਂਗੇ?
ਸ਼ੌਪ ਦੇ ਵਿੱਚ ਤਾਂ ਅਗਲਾ ਬੰਦ ਕਰਕੇ ਚੱਲ ਜਾਣਾ ਇਹਨੇ, ਹਨਾ? ਰਾਤ ਨੂੰ ਸਾਨੂੰ ਗੇਟੋਂ ਬਾਹਰ ਕੱਢ ਦੇਣਾ ਵੀ ਜਾਓ ਤੁਸੀਂ ਯਾਰ, ਮੀਂਹ 'ਚ ਜਾਓ ਜਿੱਧਰ ਮਰਜ਼ੀ। ਏਦਾਂ ਦੀਆਂ ਆਈਟਮਾਂ ਨੇ, ਗੱਡੀ ਚਲਾਉਣ ਵਾਲੀ ਹੈ ਇਹ, ਏਸੀ ਤੇ ਵੀ ਲੱਗ ਜਾਂਦੀ ਹੈ ਏਦਾਂ, ਪਰਫਿਊਮ ਵਾਲੀ ਹੈ, ਫਰੈਗਰੈਂਸ ਵਾਲੀ। ਕੋਈ ਗੱਲ ਨਹੀਂ, ਮੱਛਰ ਨੂੰ ਪਰਫਿਊਮ ਸੁੰਘਾ ਦੀ, ਫਿਰ ਭੱਜ ਜਾਣੇ। ਉਹ ਤਾਂ ਜ਼ਿਆਦੇ ਆਣਗੇ ਇੱਥੇ ਤਾਂ, ਉਹ ਪਰਫਿਊਮ ਦੀ ਖੁਸ਼ਬੂ ਲੈਣ ਵੱਧ ਆਣਗੇ। ਹੂੰ, ਉਹ ਤਾਂ ਜ਼ਿਆਦੇ ਆਣਗੇ ਵੀ ਹਾਂ ਸਾਨੂੰ ਅੱਜ ਇੱਤਰ ਮਸਾਂ ਮਿਲਿਆ। ਉਹ ਕਾਹਨੂੰ ਜਾਂਦੇ ਆ? ਆ ਇਹਨਾਂ ਦੇ ਐਡੇ ਐਡੇ ਬੋਟਲ ਨੇ, ਇਹ ਕਿੱਥੇ ਭੱਜਦੇ ਆ? ਐਦਾਂ ਦੀਆਂ ਆਈਟਮਾਂ ਰੱਖ ਲਿਆ ਕੇ ਸ਼ੌਪ ਤੇ, ਇਹਨਾਂ ਦਾ ਨੰਬਰ ਦੇ ਦਾਂਗੇ, ਮੰਗਵਾ ਲਈ ਇਹਨਾਂ ਤੋਂ ਤੁਸੀਂ, ਕੋਰੀਅਰ ਕਰ ਦੇਣਗੇ। ਘੈਂਟ ਚੀਜ਼ਾਂ ਆ ਦੇਖੋ। ਵਾਧੂ ਮੀਂਹ ਚੱਲ ਪਿਆ ਫੇਰ ਦੁਬਾਰਾ। ਇਹਨਾਂ ਨੇ ਪਤਾ ਨਹੀਂ ਕਿਹੜਾ ਮੰਤਰ ਪੜਿਆ, ਇੱਥੇ ਫਸਾ ਕੇ ਰੱਖਤਾ ਸਾਨੂੰ। ਇਹ ਫਿਰ ਕੀ ਕਰਾਂਗੇ? ਕਾਊਂਟਰ 'ਚ ਵੜ ਜਾਓ। ਇਹ
ਅਰੇ ਵੀਡੀਓ ਪਾ ਦਾਂਗੇ।
ਉਹ ਵਿਕੂਗਾ ਕਿਉਂ ਨਹੀਂ? ਇਹਨਾਂ ਕੋਲ ਵੀ ਵਿਕਦਾ ਹੀ ਆ। ਕਿੰਨੇ ਦਾ ਵਿਕ ਜਾਂਦਾ ਇਹ? ਆਹਾ ਚਾਰ ਹਜ਼ਾਰ ਦਾ। ਲੈ, ਇੰਨਾ ਮਹਿੰਗਾ ਇਹ।
ਬਾਹਰਲੇ ਹੁੰਦੇ ਨੇ ਜਾ ਕੇ।
ਇੱਥੇ ਵਿਦੇਸ਼ ਵਾਲੇ ਜ਼ਿਆਦੇ ਆਉਂਦੇ ਆ, ਜਿਹੜੇ ਕੈਨੇਡਾ ਦਾ ਜਹਾਜ਼ ਚੜ੍ਹਦੇ ਨੇ।
ਉਹ ਤਾਂ ਚਿਰਾਗ ਜੇ ਪੂਰੀ ਨਹੀਂ ਹੁੰਦੇ।
ਜਿਹੜੇ
ਉਹ ਚਿਰਾਗ ਜਿਹੇ ਛੋਟੇ ਛੋਟੇ ਜਿਹੇ।
ਕਿੱਥੇ ਨੇ?
ਉਹ ਤਾਂ ਲੰਘੇ।
ਸਾਰੇ ਪਰਫਿਊਮ ਨੇ
ਕਿਹੜੇ?
ਬਣਾ ਉਹ ਨੀ ਆਪਾਂ ਨੂੰ ਘੁੰਮਣ ਗਿਆ,
ਇਹਦੇ ਕੋਲ। ਹਾਂ, ਆਹ ਦੇਖੀ ਕਿੰਨੀਆਂ ਕੁਆਲਿਟੀ ਪਰਫਿਊਮ ਦੀਆਂ, ਕਿੰਨੀਆਂ ਕੁਆਲਿਟੀਆਂ ਤੇਰੇ ਕੋਲ?
ਘੁੰਮਣ ਗਿਆ।
ਪਰਫਿਊਮ ਦੀਆਂ ਕਿੰਨੀਆਂ ਕੁਆਲਿਟੀਆਂ ਨੇ?
ਆਪਣੇ ਲਵੇ ਕੁਆਲਿਟੀਆਂ ਸੱਠ ਤੋਂ ਸੱਤਰ ਤਰ੍ਹਾਂ ਦੀਆਂ ਮਿਲ ਜਾਣਗੀਆਂ।
ਸੱਠ ਸੱਤਰ ਤਰ੍ਹਾਂ ਦੇ ਨੇ, ਸੌ ਦੇ ਨੇੜੇ ਤੇੜੇ ਲਈ ਫਿਰਦਾ। ਕਿਹੜੇ ਕਿਹੜੇ ਨਾਂ ਨੇ? ਸਪੋਰਟ ਆ ਕੀ ਹੈ?
ਵਹੀ ਸਾਲ
Y S L C R
Y S L, C R seven,
C R seven ਆ ਆ ਉਹ ਆ ਜਿਹੜਾ ਕ੍ਰਿਸਟੀਆਨੋ ਰੋਨਾਲਡੋ ਲਾਉਂਦਾ।
ਰੋਨਾਲਡੋ ਦਾ ਦੇਖ
ਇਹ ਵਨ ਮਿਲੀਅਨ ਆ ਗਿਆ।
ਇੱਕ ਮਿਲੀਅਨ, ਅਲ ਹਰਮ
ਹਰ ਹਰ ਪਕਾਰ ਤਾਂ ਇਹ ਅਰਜਨ ਢਿੱਲੋਂ ਲਾਉਂਦਾ।
ਆ ਜਿਹੜਾ ਅਰਜਨ ਢਿੱਲੋਂ ਲਾਉਂਦਾ।
ਅੰਬਰ ਲੈਦਰ ਆ ਗਿਆ ਅੱਗੇ।
ਆ ਸਾਰੇ ਵੈਰਾਈਟੀਆਂ ਪਈਆਂ ਨੇ ਇਹਨਾਂ ਕੋਲੇ ਪਰਫਿਊਮ ਦੀਆਂ ਕੁਆਲਿਟੀ। ਇੱਧਰ ਪਏ ਨੇ ਜਿਹੜੇ ਦੂਜੇ, ਇਹ ਸਪਰੇਅ ਵਾਲੇ ਆ ਗਏ,
ਅੱਛਾ ਅੱਛਾ, ਠੀਕ ਆ।
ਵਰਸਾਚੇ, ਟੌਮ ਫੋਰਡ, ਕੂਲ ਬਟਰ।
ਭੇੜ ਜੀ ਦੀ।
ਹਾਂ, ਉਹ ਤੇ ਆ ਤਾਂ
ਚਲੋ ਮੈਂ ਆ ਵੀ ਜਾਵਾਂ ਪਟਿਆਲਾ ਤੋਂ ਲੈਣ ਵਾਸਤੇ, ਪਰ ਮੈਂ ਲੁੱਟ ਲੁੱਟ ਲੈਣਾ। ਨਹੀਂ ਨਹੀਂ, ਐਵੇਂ ਕਿਵੇਂ ਲੁੱਟ ਲੈਣਾ? ਬੋਟਲ ਦੇਖ ਕਿੰਨੇ ਘੈਂਟ ਨੇ।
ਇਹ ਤਾਂ ਇਹ
ਉਹ ਦੂਜੀ ਦੇ ਢਿੰਡੀ ਦੇ ਦੇ, ਢਿੰਡੀ, ਹਾਂ ਛੋਟੀ ਦੇ ਦੇ। ਆ ਮੈਨੂੰ ਲੁੱਟ ਲਏਗਾ, ਪੈਸੇ ਵਾਧੂ ਨਾ ਲੈ, ਐਵੇਂ ਨਹੀਂ ਆਪਾਂ ਲੁੱਟਣ ਦਿੰਦੇ।
ਆ ਗਿਆ ਕਰ
ਤਾਂ ਮਤਲਬ
ਇਹਦੀ ਪਰਫਿਊਮ ਬਹੁਤ ਘੈਂਟ ਹੈ, ਗੁੱਚੀ ਫਲੋਰਾ।
ਇਹ ਉਦੋਂ ਉਹ
ਅੱਗੋਂ ਬੋਲਣਾ ਇਹ ਉਹਦੇ ਵਿੱਚ ਜਿਹੜੀ ਗੋਂਦ ਰੱਖੀ ਜਾਂਦੀ ਆ, ਉਹ ਸਮਝਾ ਦਿੰਦੀ ਜਿਹੜੀਆਂ ਆਹ ਆਹ ਇਹਦੀ ਆਹ ਗੱਲ ਕਿ ਆਹ ਮੇਕਾਂ ਉਹ ਇੱਡੀ ਜੱਟ ਲਾਉਂਦੀ ਸਾਰੀ ਉੱਤੋਂ ਤੱਕ ਲੈ ਕੇ ਜਾਂਦੀ।
ਆਵੇ ਅੱਜ ਤਾਂ ਮੈਂ ਇੱਥੇ ਫਸਿਆ ਹੋਇਆ ਯਾਰ, ਕੀ ਕਰਾਂ ਮੈਂ, ਇੰਨੀ ਬਰਸਾਤ ਹੋਣ ਡਈ ਹੈ।
ਆਂਟੀ ਹੈਗੀ ਆ ਉਹ। ਉਹ ਪਰ ਉਹਦੇ
ਵੀ ਨਹੀਂ ਕਰਾ ਦਿੰਦਾ ਇਹ ਵੀ ਕਰਦਾ, ਇਹ ਵੀ ਤੈਨੂੰ ਤਿਆਰ ਕਰਾਈ ਹੈ।
ਆਹ ਸੌ ਪੀਸ ਆ ਗਏ, ਸੌ ਆਈਟਮ ਆ ਗਈਆਂ ਸੋਲਰ ਵਾਲੀਆਂ।
ਇਹਦਾ ਤੁਸੀਂ ਠੀਕ ਕਰਾ ਦਾਂਗੇ, ਚਲੋ ਸੈਂਪਲ ਦੇ ਦਾਂਗੇ ਪਹਿਲਾਂ, ਕੋਈ ਚੱਕਰ।
ਆਹ ਦੇਖੋ ਇੱਧਰ ਗਰਦ ਠਾਣੀ ਹੈ, ਗਰਦ, ਮੀਂਹ ਨੇ ਗਰਦ ਠਾ ਰੱਖੀ ਹੈ। ਕਿ ਚੀਚੇ ਲੈ ਲੈ, ਮੀਂਹ ਪੈਣ ਡਿਆ। ਤੂੰ ਚੌਧਰੀ ਕਹਿੰਦਾ ਇੱਥੇ ਨਾਲੇ ਉਹ ਵੇ ਸੂਰਜ ਨਿਕਲਿਆ ਥੋੜਾ ਜਿਹਾ, ਇੱਧਰ ਮੀਂਹ ਦੇਖੋ।
ਅੰਦਰ ਸਿੱਟ ਜਾਂਦੇ ਆ।
ਬਹੁਤ ਜ਼ਿਆਦਾ ਮੀਂਹ ਪੈਂਦਾ। ਇਹ ਪੰਜਾਬ ਦਾ ਨਹਿਰ ਆ। ਆਹ ਦੇਖੋ, ਇੱਥੇ ਤਾਂ ਗਰਦ ਠਾਈ ਪਈ ਹੈ ਗਰਦ, ਪਾਣੀ ਉਹ ਵੇ ਕਿਵੇਂ ਭੱਜਿਆ ਜਾਂਦਾ ਉਧਰ ਦੇਖੋ। ਬਹੁਤ ਜ਼ਿਆਦਾ ਮੀਂਹ ਆ, ਬਾਹਰ ਨਿਕਲਣ ਦਿੰਦੇ ਨਹੀਂ ਯਾਰ। ਅਸੀਂ ਮੈਂ ਕਿਹਾ ਕਿਸੇ ਨੂੰ ਕੀ ਔਰ ਕੀ ਦੇਖੀ, ਅਸੀਂ ਅੰਦਰ ਬੈਠੇ ਆਈ ਦੇਖੀ ਜਾਂਦੇ ਹਾਂ, ਘੜੀ ਘੜੀ ਇੱਧਰ ਹੋ ਜਾਈਦਾ। ਆ ਮੀਂਹ ਨੇ ਤਾਂ ਆ ਆ ਲੈ ਹੋਰ ਤੇਜ਼ ਹੋ ਗਿਆ, ਦੇਖਿਓ। ਆ ਬੋਲਾ ਕਰਤਾ ਪੂਰਾ ਨੇ ਅੱਜ ਕੰਮ। ਆਹ ਦੇਖੋ, ਧੂੜ ਕੱਢ ਰੱਖੀ ਆ ਮੀਂਹ ਦੀ। ਇੱਥੇ ਮੀਂਹ ਪੈਂਦਾ ਨਹੀਂ ਟ੍ਰੇਨ 'ਚ। ਚਲੋ ਮੈਂ ਬੰਦ ਕਰਦਾ ਯਾਰ, ਬੈਠਦਾ ਮੈਂ ਤਾਂ ਬਹੁਤ ਦੇਖ ਲਿਆ ਮੀਂਹ।